ਤੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਸਾਲਿਆਂ ਨੇ ਆਪਣੇ ਹੀ ਜੀਜੇ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਇਹਨਾਂ ਨੌਜਵਾਨਾਂ ਦੀ ਭੈਣ ਨੇ ਆਪਣੀ ਮਰਜ਼ੀ ਦੇ ਨਾਲ ਪ੍ਰੇਮ ਵਿਆਹ ਕਰਵਾਇਆ, ਜਿਸ ਤੋਂ ਬਾਅਦ ਹੁਣ ਗੁੱਸੇ 'ਚ ਆਏ ਭਰਾਵਾਂ ਨੇ ਆਪਣੇ ਹੀ ਜੀਜੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। 24 ਸਾਲਾ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ, ਜਿਸ ਦੀ ਲਾਸ਼ ਨੂੰ ਹੁਣ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਕਤਲ ਇੰਨੀ ਬੇਰਹਿਮੀ ਦੇ ਨਾਲ ਕੀਤਾ ਗਿਆ ਕਿ ਨੌਜਵਾਨ ਦੀ ਪਹਿਚਾਣ ਤੱਕ ਨਹੀਂ ਆ ਰਹੀ ਸੀ। ਤਾਂ ਮੋਗਾ ਜ਼ਿਲ੍ਹੇ ਤੋਂ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਬਾਘਾ ਪੁਰਾਣਾ ਸ਼ਹਿਰ ਵਿਖੇ ਇੱਕ 24 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਬਾਘਾ ਪੁਰਾਣਾ ਦੀ ਦਲੀਪ ਬਸਤੀ ਵਿਖੇ ਕੁਝ ਅਣਪਛਾਤੇ ਨੌਜਵਾਨਾਂ ਨੇ ਮਨਪ੍ਰੀਤ ਸਿੰਘ ਉਰਫ ਕਾਂਚਾ ਪੁੱਤਰ ਨਿਰਭੈ ਸਿੰਘ ਦਾ ਪੁਰਾਣੀ ਰੰਜਿਸ਼ ਨੂੰ ਲੈ ਕੇ ਕਤਲ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੇਰ ਰਾਤ ਉਸ ਦੀ ਲਾਸ਼ ਨੂੰ ਗੁਆਂਢੀਆਂ ਵੱਲੋਂ ਦੇਖਿਆ ਗਿਆ। ਗੁਆਂਢੀਆਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ।
ਮੇਰਾ ਸਾਹਮਣੇ ਘਰ ਹੈ ਇੱਥੇ, ਮੇਰੇ ਗੁਆਂਢ 'ਚ ਆ। ਮੈਂ ਅੰਦਰ ਘਰੇ ਬੈਠਾ ਸੀਗਾ, ਡਿਊਟੀ ਤੋਂ ਆ ਕੇ ਮੈਂ ਘਰੇ ਬੈਠਾ ਸੀਗਾ।
ਹਾਂਜੀ।
ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਇਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ।
ਅੱਛਾ ਜੀ।
ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ, ਤੇ ਮੈਂ ਵੇਖ ਲਿਆ ਲਗਭਗ ਉਹ ਖਤਮ ਹੀ ਆ ਮੁੰਡਾ। ਤੇ ਉਦੋਂ ਬਾਅਦ ਚ ਉਹਨੂੰ ਚੱਕ ਕੇ ਹਸਪਤਾਲ ਲੈ ਕੇ ਵੀ ਗਏ ਆ ਉਹ।
ਹਾਂਜੀ।
ਪਰ ਉਦੋਂ ਬਾਅਦ ਚ ਫਿਰ ਮਹਾਰਾਜ ਨੇ ਨਹੀਂ ਉਹਦੀ ਹੈਲਪ ਕੀਤੀ, ਵਿਚਾਰੇ ਦੀ ਡੈਥ ਹੋ ਗਈ ਉਹਦੀ। ਤੇ ਪਰ ਇੱਥੇ ਪਿਆ ਸੀ ਮੇਰੇ ਅੱਖਾਂ ਦੇ ਸਾਹਮਣੇ, ਉਹਦੇ ਮਾਰ ਮਾਰ ਕੇ ਗਏ ਹੈ ਜੀ।
ਕਿੰਨੇ ਕੁ ਬੰਦੇ ਸੀ ਉਹ? ਬੰਦੇ ਕਿੰਨੇ ਕੁ ਸੀ?
ਬੰਦੇ ਉਹ 8-10 ਦੇ ਕਰੀਬ ਸੀਗੇ ਲਗਭਗ।
ਜਿਹਨੇ ਹਮਲਾ ਕੀਤਾ?
ਉਹਨਾਂ ਕੋਲ ਕੀ ਸੀਗਾ ਜੀ?
ਉਹਨਾਂ ਕੋਲੇ ਕਾਪੇ ਕੁੱਪੇ ਤੇ ਤਲਵਾਰ, ਤੇਜ਼ ਧਾਰ ਹਥਿਆਰ ਸੀਗੇ, ਜਿਨ੍ਹਾਂ ਨਾਲ ਮਾਰ ਕੇ ਉਹਨੇ ਇੱਥੋਂ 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 ਕਰਕੇ ਇਹਨਾਂ ਸਾਰਾ ਦਾ ਮੂੰਹ ਦਾ ਚਿਹਰਾ ਦਾ ਖਤਮ ਕੀਤਾ ਪਿਆ ਸੀ, ਪਛਾਣ ਨਹੀਂ ਸੀ ਆਉਂਦੀ। ਮੈਂ ਨਾਲ ਦੇ ਉਹਨੇ ਬਸਤੀ ਵਾਲੇ ਮੁੰਡਿਆਂ ਨੂੰ ਪੁੱਛਿਆ ਵੀ ਇਹ ਕੌਣ ਹੈ? ਉਹਨਾਂ ਨੇ ਮੈਨੂੰ ਦੱਸਿਆ ਕਿ ਨਿਰਭੈ ਦਾ ਮੁੰਡਾ ਹੈ। ਉਹਨੂੰ ਇੱਥੇ ਨਾ ਛੋਟਾ ਨਾਂ ਉਹਦਾ ਕਾਂਚਾ ਲੈ ਕੇ ਕਹਿੰਦੇ ਸੀਗੇ, ਕਹਿੰਦੇ ਕਾਂਚਾ ਹੈ ਮੁੰਡਾ ਇਹ, ਤੇ ਉਹ ਕਹਿੰਦੇ ਉਹੀ ਆ ਉਹਦਾ ਨਿਰਭੈ ਦਾ ਮੁੰਡਾ ਹਲਵਾਈ ਦਾ, ਤੇ ਉਹ ਸੀਗਾ। ਮੈਨੂੰ ਇੰਨਾ ਕੁ ਪਤਾ ਲੱਗਿਆ ਜਦੋਂ ਮੈਂ ਵੇਖਿਆ, ਤੇ ਫਿਰ ਮੁੜ ਕੇ ਉਹਨਾਂ ਦੇ ਵਾਰਸ ਆ ਗਏ ਤੇ ਉਹ ਚੱਕ ਕੇ ਉਹਨਾਂ ਨੂੰ ਲੈ ਗਏ ਉਹਨਾਂ ਨੂੰ।
ਇਹ ਵਾਰਦਾਤ ਕਿੰਨੇ ਕੁ ਵਜੇ ਦੀ ਹੈ?
ਬਸ ਆ ਜਸਟ ਇਹ 2 ਘੰਟਾ ਕੁ ਪਹਿਲਾਂ।
ਤਾਂ ਵਾਰਦਾਤ ਦੀ ਸੂਚਨਾ ਮਿਲਣ ਤੇ ਬਾਘਾ ਪੁਰਾਣਾ ਪੁਲਿਸ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰ ਕਿਹਾ ਜਾ ਰਿਹਾ ਹੈ ਕਿ ਇਸ ਨੌਜਵਾਨ ਦਾ ਕਤਲ ਉਸ ਦੇ ਹੀ ਸਾਲਿਆਂ ਵੱਲੋਂ ਕੀਤਾ ਗਿਆ। ਦਰਅਸਲ ਇਸ ਨੌਜਵਾਨ ਦਾ ਮੁਲਜ਼ਮਾਂ ਦੀ ਭੈਣ ਦੇ ਨਾਲ ਪ੍ਰੇਮ ਵਿਆਹ ਹੋਇਆ ਸੀ, ਜਿਸ ਤੋਂ ਗੁੱਸੇ 'ਚ ਆਏ ਇਸ ਨੌਜਵਾਨ ਦੇ ਸਾਲਿਆਂ ਨੇ ਦੇਰ ਰਾਤ ਮਨਪ੍ਰੀਤ ਸਿੰਘ ਤੇ ਹਮਲਾ ਕਰ ਦਿੱਤਾ ਅਤੇ ਉਸ ਦਾ ਕਤਲ ਕਰ ਦਿੱਤਾ। ਉਸ ਦੇ ਮੂੰਹ ਅਤੇ ਸਿਰ ਤੇ ਕਈ ਵਾਰ ਕੀਤੇ ਗਏ, ਜਿਸ ਕਾਰਨ ਉਸ ਦੀ ਪਹਿਚਾਣ ਤੱਕ ਨਹੀਂ ਹੋ ਰਹੀ ਸੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। Bureau report, Central Punjab TV.